ਬਾਉਲੀ ਦਮਦਮਾ ਸਾਹਿਬ ਜੀ। ਇਸ ਇਤਿਹਾਸਕ ਸਥਾਨ ਤੇ ਪੁਰਾਤਨ ਸਮੇਂ ਦੀ ਇੱਕ ਵਿਸ਼ਾਲ ਬਾਉਲੀ ਬਣੀ ਹੋਈ ਹੈ ਜੀ। ਪੁਰਾਤਨ ਸਮੇਂ ਤੋਂ ਜਿੰਨੇ ਵੀ ਵੱਖ-ਵੱਖ ਪੁਰਬਾਂ ਉੱਪਰ ਨਗਰ ਕੀਰਤਨ ਕੱਢੇ ਜਾਂਦੇ ਹਨ, ਸਾਰੇ ਹੀ ਇਸ ਸਥਾਨ ਤੇ ਆ ਕੇ ਕੁਝ ਚਿਰ ਵਿਸ਼ਰਾਮ ਕਰਨ ਲਈ ਠਹਿਰਦੇ ਹਨ। ਆਓ ਜੀ, ਚੱਲਦੇ ਹਾਂ ਆਪਾਂ, ਕਰੀਏ ਦਰਸ਼ਨ। ਇੱਧਰ ਆ ਜੀ ਬਾਉਲੀ ਸਾਹਿਬ,
ਅਸਾਂ ਦਰਸ਼ਨ ਕਰਾਏ ਜੀ।
ਕਰਾਉਂਦੇ ਆ ਦਰਸ਼ਨ ਜੀ ਤੁਹਾਨੂੰ ਅੱਜ। ਇਹ ਆ ਪੁਰਾਤਨ ਸਮੇਂ ਦਾ ਬਾਉਲੀ ਸਾਹਿਬ, ਕਰੋ ਦਰਸ਼ਨ ਜੀ। ਆਜੋ ਜੀ, ਇੱਧਰ ਮਹਾਰਾਜ ਜੀ ਦੇ ਘੋੜੇ ਕਰਾਉਂਦੇ ਤੁਹਾਨੂੰ ਦਰਸ਼ਨ ਜੀ।
ਬੋਲਾ ਜੀ।
ਆਜੋ ਜੀ, ਚੱਲੀਏ। ਜਦੋਂ ਨਗਰ ਕੀਰਤਨ ਸਜਾਇਆ ਜਾਂਦਾ, ਉਦੋਂ ਮਹਾਰਾਜ ਜੀ ਦੀ ਸਵਾਰੀ ਵਾਸਤੇ ਜਿਹੜਾ ਘੋੜਾ ਸਜਾਇਆ ਜਾਂਦਾ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਜੀ। ਇਹ ਉਹ ਘੋੜਾ ਜੀ, ਕਰੋ ਦਰਸ਼ਨ, ਬਾਬਾ ਅਨਮੋਲ ਸਿੰਘ ਜੀ। ਆਜੋ ਜੀ, ਹੁਣ ਤੁਹਾਨੂੰ ਪੰਜਾਂ ਪਿਆਰਿਆਂ ਦੇ ਸਵਾਰੀ ਵਾਸਤੇ ਜਿਹੜੇ ਘੋੜੇ ਸਜਾਏ ਜਾਂਦੇ ਉਹਨਾਂ ਦੇ ਦਰਸ਼ਨ ਕਰਾਈਏ। ਸਵਾਰੀ ਵਾਲਾ ਘੋੜਾ ਜੀ, ਇੱਧਰ ਜਾ ਕੇ ਹਾਂ ਕਰੋ ਕਰੋ ਦਰਸ਼ਨ ਜੀ। ਘੋੜੇ ਦਾ ਨਾਮ ਹੈ ਜੀ ਦਿਲਬਾਗ।
ਇਹਦਾ ਨਾਮ ਹੈ ਜੀ ਗੱਭਰੂ। ਇਹ ਵੀ ਪੰਜਾਂ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ। ਇੱਧਰ ਆ ਗਏ ਜੀ ਨਗਾਰੇ ਵਾਲਾ ਘੋੜਾ। ਘੋੜੇ ਦਾ ਨਾਮ ਹੈ ਜੀ ਮਾਧਵ। ਇਹ ਵੀ ਨਗਾਰੇ ਵਾਲਾ ਘੋੜਾ ਜੀ। ਘੋੜੇ ਦਾ ਨਾਮ ਹੈ ਜੀ ਸੱਬਾ। ਇਹ ਵੀ ਨਗਾਰੇ ਵਾਲਾ ਘੋੜਾ ਜੀ। ਇਹਦਾ ਨਾਮ ਹੈ ਰਾਜੂ। ਹੋਰ ਵੀ ਨੇ ਬਹੁਤ ਸਾਰੇ ਘੋੜੇ ਇੱਥੇ। ਇੱਧਰ ਵੀ ਇੱਕ ਨਗਾਰੇ ਵਾਲਾ ਘੋੜਾ, ਬਹੁਤ ਸੁੰਦਰ ਹੈ ਜੀ। ਇਹਦਾ ਨਾਮ ਜੀ ਕਾਰਬਨ। ਇਹ ਵੀ ਪੰਜਾਂ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ। ਘੋੜੇ ਦਾ ਨਾਮ ਹੈ ਜੀ ਸਾਗਰ। ਘੋੜੇ ਦਾ ਨਾਮ ਹੈ ਜੀ ਇਹਨਾਂ ਬਾਬਾ ਜੀ। ਬਾਬਾ ਲਿਖਿਆ ਹੈ, ਬਾਬਾ
ਬਾਬਾ।
ਬਾਬਾ। ਇਹ ਵੀ ਪੰਜਾਂ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ, ਜੈ ਮੰਗਲ। ਵਾਹ, ਪੰਜਾਂ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ ਨਿਹਾਲ। ਇਹ ਵੀ ਪੰਜਾਂ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ। ਘੋੜੇ ਦਾ ਨਾਮ ਆ ਦਿਲਸ਼ੇਰ। ਇਹਦਾ ਨਾਮ ਹੈ ਜੀ ਜੋਧਾ। ਇਹ ਵੀ ਪੰਜਾਂ ਪੈਰਾਂ ਦੀ ਸਵਾਰੀ ਵਾਲਾ ਘੋੜਾ ਜੀ।
ਪਵਨ ਨਾਮ ਹੈ।
ਨਾਮ ਹੈ ਜੀ ਪਵਨ।
ਪਵਨ।